Aam Aadmi party ਦੇ ਬਹੁਤ ਸਾਰੇ ਵਿਧਾਇਕ ਨਿੱਤ ਹੀ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਨਵਾਂ ਵਿਵਾਦ ਇਸ ਕਰਕੇ ਜੁੜ ਗਿਆ ਕਿ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕਿਸਾਨਾਂ ਨੂੰ ਡਿਫਾਲਟਰ ਤੇ ਬਲੈਕਮੇਲ ਕਿਹਾ ਸੀ, ਤੇ ਹੁਣ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ amandeep singh goldy musafir ਦੇ ਖਿਲਾਫ ਮਾਨਹਾਨੀ ਕੇਸ ਦਰਜ ਕਰਨ ਦਾ ਐਲਾਨ ਕਰ ਦਿੱਤਾ। ਉਹਨਾਂ ਨੂੰ ਕਾਨੂੰਨੀ ਨੋਟਿਸ ਜਾਰੀ ਕਰ ਦਿੱਤਾ। nirmal singh ਜਿਹੜੇ ਬਲਾਕ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ, ਉਹਨਾਂ ਵੱਲੋਂ ਭੇਜਿਆ ਗਿਆ। ਇਸ ਮੁਤਲਕ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਜਿਹੜੇ ਐਮਐਲਏ ਸਾਹਿਬ ਨੇ ਮੁਸਾਫਿਰ ਸਾਹਿਬ, ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜਿਆ, ਕੀ ਵਜ੍ਹਾ?
ਵਜ੍ਹਾ ਸਰ, ਉਹਨਾਂ ਨੇ ਸਟੇਜ ਤੋਂ ਜਥੇਬੰਦੀਆਂ ਤੇ, ਚਲੋ ਸਵਾਲ ਮੈਂ ਪੁੱਛਣ ਗਿਆ ਸੀਗਾ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਲੀਅਰ ਕਰੋ।
ਜੀ,
ਉਹਨਾਂ ਨੇ ਕਿਹਾ ਵੀ ਇਹ ਬਲੈਕਮੇਲਰ ਹੈ, ਇਹ ਮਤਲਬ ਵੀ ਫੈਕਟਰੀਆਂ ਵਾਲੇ ਤੋਂ ਪੈਸੇ ਲੈਂਦੇ ਆ। ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਆ ਵੀ ਤੁਸੀਂ ਸਾਨੂੰ ਸਾਬਤ ਕਰੋ।
ਜੀ,
ਜੇ ਤੁਸੀਂ ਸਾਡੇ ਤੇ ਬਲੇਮ ਲਾਇਆ, ਸਾਡੇ ਤੇ ਇੱਕ ਰੁਪਈਆ ਵੀ ਸਾਬਤ ਕਰੋ, ਅਸੀਂ ਤੁਹਾਡੇ ਦੇਣਦਾਰ ਹੋਵਾਂਗੇ। ਸਾਡੇ ਤੇ ਕਾਰਵਾਈ ਕਰੋ ਤੇ ਸਾਨੂੰ ਜੇਲ੍ਹ ਭੇਜੋ।
ਜੀ।
ਇਸ ਕਰਕੇ ਉਹਨਾਂ ਤੇ ਹੁਣ ਉਹ ਉਹਨਾਂ ਨੂੰ ਨੋਟਿਸ ਭੇਜਿਆ ਜਾ ਰਿਹਾ। ਪੰਜ ਦਿਨਾਂ ਦਾ ਉਹਨਾਂ ਕੋਲ ਟਾਈਮ ਹੈ। ਜੇ ਉਹ ਆਪਣੇ ਮੀਡੀਆ ਦੇ ਸਾਹਮਣੇ ਆ ਕੇ ਜਾਂ ਮਾਫੀ ਨਹੀਂ ਮੰਗਦੇ, ਉਸ ਤੋਂ ਬਾਅਦ ਫਿਰ ਇਹ ਕੇਸ ਦਾਇਰ ਕੀਤਾ ਜਾਊਗਾ।
ਜੀ, ਤੁਸੀਂ ਤਾਂ ਵਾਹਵਾ ਕਰੋੜ ਤੋਂ ਜ਼ਿਆਦਾ ਭੇਜਤਾ ਜੀ।
ਨਹੀਂ ਦੇਖੋ ਫਿਰ ਸਰ, ਅਸੀਂ ਲੋਕਾਂ ਦੀ ਸੇਵਾ ਵਾਸਤੇ ਆਪਦਾ ਘਰ ਫੂਕ ਰਹੇ ਹਾਂ।
ਜੀ,
ਠੀਕ ਹੈ ਜੀ। ਜੋ ਵੀ ਦੇਖੋ, ਤੁਸੀਂ ਸਾਡੇ ਏਰੀਏ ਚੋਂ ਪਤਾ ਕਰ ਲਿਓ
ਜੀ,
ਜਿੰਨੇ ਵੀ ਲੋਕਾਂ ਦੇ ਮਸਲੇ ਆ, ਚਾਹੇ ਕੋਈ ਪਾਣੀ ਦਾ ਮਸਲਾ ਹੋਵੇ, ਸਾਡੇ ਏਰੀਏ 'ਚ ਸਭ ਤੋਂ ਵੱਡਾ ਮਸਲਾ ਹੋਇਆ ਸੀ ਨਰਮੇ ਦਾ, ਨਰਮੇ ਦੀ ਐਮਐਸਪੀ ਨੂੰ ਲੈ ਕੇ।
ਬਿਲਕੁਲ ਜੀ, ਜੀ,
ਨਰਮੇ ਦੀ ਐਮਐਸਪੀ ਤੇ ਵੇਚਣ ਵਾਸਤੇ ਤਿੰਨ ਦਿਨ ਪੂਰੀ ਕੜਾਕੇ ਦੀ ਠੰਡ 'ਚ ਮੈਂ ਰੋਡ ਤੇ ਸੁੱਤਾ ਉੱਥੇ।
ਜੀ,
ਟਰਾਲੀਆਂ ਕੋਈ ਮੇਰੀਆਂ ਟਰਾਲੀਆਂ ਤਾਂ ਨਹੀਂ ਸੀ, ਉਹ ਕਿਸਾਨਾਂ ਦੀਆਂ ਟਰਾਲੀਆਂ ਸੀ ਨਾ।
ਜੀ, ਜੀ,
ਉਹ ਟਰਾਲੀਆਂ ਵਿਕਵਾਈਆਂ, ਫੇਰ ਫੇਰ ਦੁਬਾਰਾ ਉਹਨਾਂ ਨੇ ਐਮਐਸਪੀ ਤੇ ਖਰੀਦਣ ਤੋਂ ਨਾ ਕਰਤੀ, ਜਿਹੜੀ ਸੀਸੀਆਈ ਸੈਂਟਰ ਦਾ ਅਦਾਰਾ ਜੀ।
ਜੀ, ਜੀ,
ਉਦੋਂ ਬਾਅਦ ਫੇਰ ਸਾਨੂੰ ਮੇਨ ਮਾਰਕੀਟ ਦੇ ਵਿੱਚ ਨੌ ਦਿਨ ਧਰਨਾ ਲਾ ਕੇ ਬੈਠਣਾ ਪਿਆ। ਇਸ ਗੋਲਡੀ ਮੁਸਾਫ਼ਿਰ ਸਾਹਿਬ ਦਾ ਇੱਕ ਤੁਸੀਂ ਬਿਆਨ ਕੱਢ ਕੇ ਵਿਖਾ ਦਿਓ ਵੀ ਅਸੀਂ ਨਰਮਾ ਵਿਕਵਾ ਰਹੇ ਹਾਂ, ਜਾਂ ਕਿਸੇ ਦੀ ਇੱਕ ਟਰਾਲੀ ਵਿਕਵਾਈ ਹੋਵੇ ਤਾਂ ਵੀ ਇਹ ਸਾਬਤ ਕਰ ਦੇਣ।
ਜੀ। ਇਹ ਸਿਰਫ ਜਥੇਬੰਦੀਆਂ ਨੂੰ ਕਿ ਜਥੇਬੰਦੀਆਂ ਨੂੰ ਕਿਹਾ ਸੀ ਕਿ ਤੁਹਾਨੂੰ ਡਿਫਾਲਟਰ ਤੇ ਬਲੈਕਮੇਲ ਕਿਹਾ ਸੀ ਜੀ?
ਤੇ ਉਸ ਨਹੀਂ, ਇਹਨਾਂ ਦਾ ਕਹਿਣ ਦਾ ਮਤਲਬ ਤਾਂ ਸੀਗਾ ਜਥੇਬੰਦੀਆਂ। ਮੈਂ ਬਾਅਦ ਚ ਇਹਨਾਂ ਨੂੰ ਪੁੱਛਿਆ ਵੀ ਸੀਗਾ, ਮੈਂ ਕਿਹਾ ਤੁਸੀਂ ਨਾਮ ਲਵੋ ਉਸ ਜਥੇਬੰਦੀ ਦਾ ਜਾਂ ਉਸ ਆਗੂ ਦਾ ਨਾਮ ਲਵੋ।
ਹੂੰ ਹੂੰ
ਤੁਸੀਂ ਕਿਹਾ ਜਥੇਬੰਦੀਆਂ ਵਰਡ ਯੂਜ਼ ਕੀਤਾ, ਤਾਂ ਇਹਦਾ ਮਤਲਬ ਸਾਰੇ ਜਥੇਬੰਦੀਆਂ ਨੂੰ ਤੁਸੀਂ ਕਹਿ ਰਹੇ ਹੋ।
ਜੀ
ਤੁਹਾਨੂੰ ਸਵਾਲ ਮੈਂ ਪੁੱਛ ਰਿਹਾ, ਨਾ ਕੋਈ ਕੋਈ ਹੋਰ ਪੁੱਛ ਰਿਹਾ। ਮੈਂ ਸਿੱਧੂਪੁਰ ਜਥੇਬੰਦੀ ਨਾਲ ਜੁੜਿਆ ਹੋਇਆ ਜੀ, ਸਿੱਧੂਪੁਰ ਦਾ ਬਲਾਕ ਪ੍ਰਧਾਨ ਹੈ। ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਮੇਰੇ ਤੇ ਇੱਕ ਰੁਪਈਆ ਸਾਬਤ ਕਰੋ, ਮੈਂ ਤੁਹਾਨੂੰ ਇੱਕ ਲੱਖ ਰੁਪਈਆ ਦੇਵਾਂਗਾ, ਚਾਹੇ ਮੈਨੂੰ ਕਿੱਥੋਂ ਹੀ ਕਰਕੇ ਦੇਣੇ ਪੈਣ।
ਜੀ ਜੀ,
ਠੀਕ ਹੈ ਜੀ। ਹਾਂਜੀ,
ਹੁਣ ਕੀ ਐਮਐਲਏ ਸਾਹਿਬ, ਕਿਉਂਕਿ ਤੁਸੀਂ ਪ੍ਰੋਟੈਸਟ ਵੀ ਉਹਨਾਂ ਦੇ ਖਿਲਾਫ ਸ਼ੁਰੂ ਕਰ ਦਿੱਤਾ ਹੈਗਾ, ਹੁਣ ਕੀ ਐਮਐਲਏ ਸਾਹਿਬ ਕਰ ਰਹੇ ਨੇ ਕੁਛ ਜੀ, ਪਾ ਰਹੇ ਨੇ ਵਿਚੋਲੇ ਵਿੱਚ ਕਿ ਮਾਮਲਾ ਠੰਡਾ ਕਰ?
ਦੇਖੋ ਹਜੇ ਦੇਖੋ ਸਰ, ਹਜੇ ਤਾਈਂ ਤਾਂ ਕੋਈ ਉਹਨਾਂ ਦਾ ਕੋਈ ਸਾਡੇ ਕੋਲੇ ਕੋਈ ਮਤਲਬ ਮੈਸੇਜ ਨਹੀਂ ਆਇਆ, ਨਾ ਉਹਨਾਂ ਨੇ ਕੋਈ ਮਾਫੀ ਮੰਗੀ ਹੈ। ਤੇ ਪਰ ਸਾਡਾ ਜਿਹੜਾ ਪ੍ਰੋਟੈਸਟ ਹੈ ਉਹ ਜਾਰੀ ਰਹੂਗਾ ਜਿੰਨਾ ਤੱਕ ਉਹ ਜਨਤਕ ਹੋ ਕੇ ਇਸ ਗੱਲ ਦੀ ਮਾਫੀ ਨਹੀਂ ਮੰਗਦੇ ਜਾਂ ਇਹ ਗੱਲ ਪ੍ਰੂਫ ਕਰਨ।
ਜੀ, ਅੱਛਾ, ਉਹ ਤੇ ਕਹਿ ਰਹੇ ਸਟੇਜ ਤੇ ਕਿ ਮੈਂ ਗੱਲ ਕਰਨ ਨੂੰ ਤਿਆਰ ਹਾਂ, ਪਰ ਤੁਹਾਡਾ ਤਰੀਕਾ ਨਹੀਂ ਉਹਨਾਂ ਨੂੰ ਚੰਗਾ ਲੱਗਾ, ਕਿ ਕਹਿੰਦੇ ਮੈਨੂੰ ਭਾਸ਼ਣ ਕਰ ਲੈਣ ਦਿਓ, ਫਿਰ ਆਪਾਂ ਬੈਠ ਕੇ ਗੱਲ ਕਰ ਲਾਂਗੇ ਜੀ।
ਸਰ ਦੇਖੋ ਸਰ ਦੇਖੋ ਉਹਨਾਂ ਦੇ ਮਾਈਕ ਫੜਨ ਤੋਂ ਪਹਿਲਾਂ
ਜੀ
ਮੈਂ ਸਟੇਜ ਕੋਲੇ ਪਹੁੰਚਿਆ, ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਐਮਐਲਏ ਸਾਹਿਬ, ਮੈਂ ਤੁਹਾਨੂੰ ਦੋ ਸਵਾਲ ਕਰਨੇ ਆ, ਮੈਨੂੰ ਜਵਾਬ ਦੇ ਦਿਓ।
ਜੀ।
ਉੱਥੋਂ ਹੀ ਉਹ ਭੜਕ ਗਏ, ਕਿਉਂਕਿ ਉਹਨਾਂ ਕੋਲੇ ਉਸ ਸਵਾਲ ਦਾ ਜਵਾਬ ਹੀ ਹੈ ਨਹੀਂ। ਸਾਡੇ ਏਰੀਏ 'ਚ ਜਿਹੜਾ ਇਹਨਾਂ ਦਾ ਹਲਕਾ ਪੈਂਦਾ, ਸੁਖਚੈਨ ਮਾਈਨਰ ਬਣ ਰਹੀ ਹੈ ਜੀ, ਪਿਛਲੇ ਸੱਠ ਤੋਂ ਬਾਹਠ ਦਿਨ ਹੋ ਗਏ ਜੀ ਉਹਨੂੰ ਬੰਦ ਪਈ ਨੂੰ,
ਜੀ, ਜੀ।
ਤੇ ਹੁਣ ਆਪਣੇ ਸਰਹੱਦ ਫੀਡਰ ਦੀ ਬੰਦੀ ਆ ਗਈ ਜੀ। ਸਾਡਾ ਜਿਹੜਾ ਉਹ ਏਰੀਆ ਜੀ ਸੈਂਚਰੀ ਏਰੀਆ ਵੱਜਦਾ,
ਜੀ ਜੀ।
ਸਤਾਰਾਂ ਅਠਾਰਾਂ ਪਿੰਡ ਆ ਨਾ ਜਿਹੜੇ ਸੈਂਚਰੀ ਏਰੀਏ ਚ ਆਉਂਦੇ ਆ, ਉੱਥੇ ਜੀਵ ਮੰਨ ਲਓ ਵੀ ਆਪਣੇ ਹਿਰਨ ਵਗੈਰਾ ਤੇ ਆ ਸਾਰੇ ਜੀਵ ਉੱਥੇ ਉਹ ਤੇ ਉਹ ਅਸੀਂ ਇਹਨਾਂ ਨੂੰ ਇਹੀ ਸਵਾਲ ਪੁੱਛਣਾ ਸੀ।
ਜੀ ਜੀ ਜੀ
ਚਲੋ ਮੈਂ ਕਿਹਾ ਸਾਡੀ ਫਸਲ ਖਰਾਬ ਹੋ ਗਈ ਆ, ਅਸੀਂ ਜਰ ਲਈ, ਪਰ ਤੁਸੀਂ ਐਮਐਲਏ ਹੋ ਹਲਕੇ ਦੇ, ਤੁਸੀਂ ਇਹਨਾਂ ਦੀਆਂ ਵੋਟਾਂ ਲਈਆਂ ਲੋਕਾਂ ਦੀਆਂ, ਤੇ ਤੁਸੀਂ ਉਹਨਾਂ ਵਾਸਤੇ ਕੋਈ ਤੁਹਾਡਾ ਬਿਆਨ, ਕੋਈ ਤੁਹਾਡੇ ਸਾਡੇ ਕਿਸਾਨਾਂ ਦੇ ਹੱਕ 'ਚ ਜਾਂ ਉਹਨਾਂ ਦੇ ਸੈਂਚਰੀ ਏਰੀਏ ਦੇ ਹੱਕ 'ਚ ਕੋਈ ਬਿਆਨ ਵਿਖਾ ਦਿਓ ਸਾਨੂੰ, ਜਾਂ ਤੁਸੀਂ ਕੋਈ ਉਦਮ ਕੀਤਾ ਹੋਵੇ ਪਾਣੀ ਲਿਆਉਣ ਵਾਸਤੇ।
ਜੀ, ਜੀ ਜੀ।
ਤੇ ਆਹੀ ਮੇਰੇ ਸਵਾਲ ਸੀ ਇਹਨਾਂ ਦਾ, ਇਹਨਾਂ ਕੋਲੇ ਜਵਾਬ ਹੀ ਹੈ ਨਹੀਂ। ਜਦੋਂ ਆਪਾਂ ਕੁਝ ਕੀਤਾ ਹੀ ਨਹੀਂ ਤਾਂ ਫਿਰ ਜਵਾਬ ਕਿੱਥੋਂ ਹੋਊਗਾ ਜੀ?
ਜੀ ਜੀ ਜੀ।
ਹਾਂ, ਇਹ ਇਹ ਗੱਲਾਂ ਕਰਕੇ ਉੱਥੋਂ ਭੱਜੇ ਆ। ਫਿਰ ਇਹਨਾਂ ਨੇ ਕਿਹਾ, ਤੁਸੀਂ ਸ਼ਾਇਦ ਸੁਣਿਆ ਹੋਣਾ ਸਟੇਜ ਤੋਂ ਜੀ, ਉੱਥੇ ਵੀ ਇੱਕ ਸੁਖਚੈਨ ਮਾਈਨਰ ਪਿੱਛੇ ਬਣ ਰਹੀ ਸੀ, ਉਹ ਕਿਸਾਨਾਂ ਨੇ ਰੋਕੀ।
ਜੀ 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 ਹਾਂ, ਉਹ ਵੀ ਬੋਲਿਆ ਉਹਨਾਂ ਜੀ।
ਉਹ ਉਹ ਮੈਟਰ ਮੈਂ ਤੁਹਾਨੂੰ ਦੱਸਦਾ ਕੀ ਸੀ ਸਰ। ਉਹ ਵੀ ਉੱਥੇ ਜਾ ਕੇ ਮੈਂ ਖੁਦ, ਮੇਰੇ ਨਾਲ ਇੱਕ ਲੱਖੋਵਾਲ ਦੇ ਆਗੂ ਸੀਗੇ, ਅਸੀਂ ਦੋਵੇਂ ਜਾ ਕੇ ਉੱਥੇ ਉਸ ਕਿਸਾਨਾਂ ਦਾ ਰਾਜੀਨਾਮਾ ਅਸੀਂ ਖੁਦ ਕਰਵਾ ਕੇ ਆਏ ਹਾਂ।
ਜੀ।
ਰਾਜੀਨਾਮਾ ਕੀ ਸੀ ਸਰ? ਉਹਨਾਂ ਨੇ ਉਹ ਜਿਹੜੇ ਕਿਸਾਨਾਂ ਦੀ ਉੱਥੇ ਜ਼ਮੀਨ ਆਉਂਦੀ ਸੀ, ਕਿਉਂਕਿ ਨਹਿਰ ਨਵੀਂ ਬਣ ਰਹੀ ਆ,
ਜੀ ਜੀ।
ਉਹ ਕਿਸਾਨਾਂ ਨੇ ਜਿਨ੍ਹਾਂ ਦੀ ਉੱਥੋਂ ਜ਼ਮੀਨ ਨਿਕਲਦੀ ਸੀ, ਢਾਈ ਢਾਈ ਕਨਾਲ ਜ਼ਮੀਨ ਨਿਕਲਦੀ ਸੀ ਇੱਕ ਇੱਕ ਘਰ ਦੀ, ਉਹ ਕਿਸਾਨਾਂ ਨੇ ਇਹਨਾਂ ਨੂੰ ਦਸਵੇਂ ਮਹੀਨੇ ਨਹਿਰੀ ਮਹਿਕਮੇ ਨੂੰ ਨੋਟਿਸ ਭੇਜਿਆ ਹੋਇਆ ਸੀ ਦਸਵੇਂ ਮਹੀਨੇ ਦਾ।
ਜੀ।
ਹੁਣ ਦੱਸੋ ਵੀ ਉਹਨਾਂ ਨੇ ਦਸਵੇਂ ਮਹੀਨੇ ਦਾ ਨੋਟਿਸ ਭੇਜਿਆ ਹੋਇਆ ਤਾਂ ਉਹ ਹੱਕਦਾਰ ਨਹੀਂ ਗੇ ਉਹ ਜਗ੍ਹਾ ਲੈਣ ਦੇ ਆਪਦੇ?
ਜੀ ਜੀ ਜੀ।
ਦੂਜੇ ਪਾਸੇ ਸਰਕਾਰੀ ਜਗ੍ਹਾ ਪਈ ਹੈ, ਉਸ ਜਗ੍ਹਾ ਚੋਂ ਕਹਿੰਦੇ ਸੀ ਵੀ ਨਾਲੇ ਨਹਿਰ ਸਿੱਧੀ ਹੋ ਜਾਊਗੀ ਤੇ ਨਾਲੇ ਇਸ ਜਗ੍ਹਾ ਤੇ ਤੁਸੀਂ ਨਹਿਰ ਬਣਾ ਲਓ। ਉੱਥੇ ਰੌਲਾ ਕੀ ਸੀ? ਸਿਰਫ ਜਿਹੜਾ ਆਪਣਾ ਜੰਗਲਾਤ ਮਹਿਕਮਾ ਹੁੰਦਾ ਜੀ, ਇਹਦਾ ਨਾ ਉੱਥੇ ਮੰਨ ਲਓ ਵੀ ਡੱਕਿਆਂ ਵਰਗੇ ਸਫੈਦੇ ਖੜੇ ਸੀ, ਜਮਾਂ ਪਤਲੇ ਪਤਲੇ, ਜਿਵੇਂ ਡਾਂਗ ਲਾ ਲਓ ਇੱਕ
ਜੀ।
ਇਸ ਤਰ੍ਹਾਂ ਦੇ ਫਾਇਦੇ ਖੜੇ ਸੀ। ਸਿਰਫ ਪੰਦਰਾਂ ਹਜ਼ਾਰ ਰੁਪਏ ਦੀ ਦੀ ਜੰਗਲਾਤ ਮਹਿਕਮੇ ਦੀ ਪਰਚੀ ਕਟਾਉਣੀ ਪੈਂਦੀ ਹੈ ਇਹਨਾਂ ਨੂੰ ਕੋਈ
ਜੀ,
ਉਹ ਪਰਚੀ ਮਾਰੇ ਹੀ ਉਹ ਫੈਸਲਾ ਅੜਿਆ ਹੋਇਆ ਸੀ। ਤੇ ਹਾਰ ਕੇ ਅਸੀਂ ਉੱਥੇ ਜਾ ਕੇ ਨਹਿਰੀ ਵਿਭਾਗ ਨੂੰ ਵੀ ਕਿਹਾ ਤੇ ਉਹਨਾਂ ਉਹ ਕਿਸਾਨ ਆਂਦੇ ਵੀ ਉਹ ਕਿਸਾਨ ਜਿਨ੍ਹਾਂ ਦੀ ਜ਼ਮੀਨ ਜਾ ਰਹੀ ਸੀ, ਉਹ ਕਿਸਾਨ ਵੀ ਆਂਦੇ ਵੀ ਸਾਥੋਂ ਲੈ ਲਓ, ਪੰਦਰਾਂ ਲੈ ਲਓ, ਤੀਹ ਲੈ ਲਓ
ਜੀ।
ਅਸੀਂ ਅਸੀਂ ਟੇਲਾਂ ਵਾਲੇ ਆ ਸਾਡੇ, ਕਿਉਂਕਿ ਸਾਡੇ ਪਿੰਡ ਤੇ ਆ ਕੇ ਉਸ ਨਹਿਰ ਦੀ ਟੇਲ ਬਣਦੀ ਆ। ਅਸੀਂ ਸਾਨੂੰ ਸਾਨੂੰ ਪਾਣੀ ਦੀ ਲੋੜ ਸੀ। ਅਸੀਂ ਆਖਿਆ ਯਾਰ ਵੀ ਅਸੀਂ ਪੰਦਰਾਂ ਹਜ਼ਾਰ ਰੁਪਇਆ ਇਕੱਠਾ ਕਰਕੇ ਦੇ ਦਿੰਨੇ ਆ, ਤੁਸੀਂ ਨਹਿਰ ਚਾਲੂ ਕਰੋ, ਤੁਸੀਂ ਪਰਚੀਆਂ ਕਟਾਓ ਜਿਹੜੀ ਕਟਾਉਣੀ। ਅਸੀਂ ਉੱਥੇ ਫੈਸਲੇ ਕਰਾ ਰਹੇ ਆ। ਐਮਐਲਏ ਸਾਹਿਬ ਤੋਂ ਇੱਕ ਵਾਰੀ ਦੱਸ ਦੇਣਾ ਸਾਨੂੰ ਵੀ ਅਸੀਂ ਉੱਥੇ ਉਹਨਾਂ ਕਿਸਾਨਾਂ ਦਾ ਮਸਲਾ ਹੱਲ ਕਰਾਉਣ ਕਦੋਂ ਗਏ ਆ।
ਮਤਲਬ ਹੁਣ ਤੁਹਾਡੀ ਐਮਐਲਏ ਸਾਹਿਬ ਦੇ ਨਾਲ ਅਗਰ ਉਹ ਮਾਫੀ ਨਹੀਂ ਮੰਗਦੇ, ਤੁਸੀਂ ਕਾਨੂੰਨੀ ਕਾਰਵਾਈ ਹਰ ਹਾਲਤ ਦੇ ਵਿੱਚ ਕਰੋਗੇ?
ਦੇਖੋ ਸਰ, ਕਾਨੂੰਨੀ ਕਾਰਵਾਈ ਵੀ ਚੱਲੂਗੀ ਤੇ ਉਹਨਾਂ ਦਾ ਵਿਰੋਧ ਵੀ ਚੱਲੂਗਾ, ਪਿੰਡ ਪਿੰਡ ਵਿਰੋਧ ਹੋਊਗਾ, ਪੂਰੇ ਹਲਕੇ 'ਚ ਵਿਰੋਧ ਹੋਊਗਾ, ਜਿੰਨਾ ਚਿਰ ਉਸ ਐਮਐਲਏ ਸਾਹਿਬ ਮਾਫੀ ਨਹੀਂ ਮੰਗਦੇ। ਇਹ ਮੇਰੇ ਵੱਲੋਂ, ਸਾਡੀ ਜਥੇਬੰਦੀ ਵੱਲੋਂ ਵੀ ਹੈ ਤੇ ਸਾਰੀਆਂ ਜਥੇਬੰਦੀਆਂ ਦਾ ਹੀ, ਆਲ ਜਥੇਬੰਦੀਆਂ ਦਾ ਫੈਸਲਾ ਇਹ ਵੀ ਜਿੰਨਾ ਚਿਰ ਉਹ ਜਨਤਕ ਮਾਫੀ ਨਹੀਂ ਮੰਗਦੇ, ਓਨਾ ਚਿਰ ਉਹਨਾਂ ਦਾ ਵਿਰੋਧ ਇਸੇ ਤਰ੍ਹਾਂ ਜਾਰੀ ਰਹੂ।
ਕਿਸਾਨ ਜਥੇਬੰਦੀਆਂ ਨੇ ਸਿੱਧੇ ਤੌਰ ਤੇ ਐਲਾਨ ਕਰ ਦਿੱਤਾ ਕਿ ਜਦ ਤੱਕ aam aadmi party ਦੇ ਵਿਧਾਇਕ amandeep singh goldy musafir, ਜਿਹੜੇ ਬੱਲੂਆਣਾ ਤੋਂ ਐਮਐਲਏ ਨੇ, ਮਾਫੀ ਨਹੀਂ ਮੰਗਦੇ, ਉਹਨਾਂ ਦਾ ਕਾਨੂੰਨੀ ਤੌਰ ਤੇ ਵੀ ਮੁਕਾਬਲਾ ਕੀਤਾ ਜਾਊਗਾ ਤੇ ਪਿੰਡੋਂ ਪਿੰਡ ਉਹਨਾਂ ਦਾ ਵਿਰੋਧ ਵੀ ਕੀਤਾ ਜਾਊਗਾ ਜਦ ਤੱਕ ਉਹ ਮਾਫੀ ਨਹੀਂ ਮੰਗਦੇ। ਹੁਣ ਸਵਾਲ ਆ ਕਿ ਐਮਐਲਏ ਨੇ ਕਿਸਾਨਾਂ ਨੂੰ ਸਵਾਲ ਪੁੱਛਣ ਤੇ ਜਵਾਬ ਦੇਣ ਦੀ ਬਜਾਏ ਕਹਿਤਾ ਸੀ ਕਿ ਇਹ ਬਲੈਕਮੇਲਰ ਨੇ, ਡਿਫਾਲਟਰ ਨੇ ਤੇ ਕੰਮ 'ਚ ਰੋੜਾ ਬਣਦੇ ਨੇ। ਦੇਖਦੇ ਹਾਂ ਮਾਫੀ ਮੰਗਦੇ ਜਾਂ ਫਿਰ ਇੱਕ ਕਰੋੜ ਰੁਪਏ ਤੋਂ ਜ਼ਿਆਦਾ ਜਿਹੜਾ ਮਾਨਹਾਨੀ ਦਾ ਦਾਅਵਾ ਕਾਨੂੰਨੀ ਕਾਰਵਾਈ ਦੇ ਤਹਿਤ ਭੇਜਿਆ ਗਿਆ, ਉਹਦਾ ਕੀ ਹੱਲ ਨਿਕਲਦਾ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।